ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਲੈਂਡ ਜਿਹੜੀ ਪਾਲਿਸੀ ਆ, ਉਹਨੂੰ ਵਾਪਸ ਕਰਾਉਣ ਦੇ ਲਈ ਕਿੱਦਾਂ ਜਿੱਤ ਹਾਸਲ ਕਰਨੀ ਆ। ਸੋ ਬੀਬੀਆਂ ਦੀ ਗੱਲ ਜਿਹੜੀ ਆ, ਉਹ ਫਿਰ ਮੈਂ ਇੱਕ ਵਾਰੀ ਕਰਦਾ ਕਿ ਪਿੰਡ ਬੀਰਮੀ ਤੋਂ ਵੀ ਬੀਬੀਆਂ ਪਹੁੰਚੀਆਂ ਨੇ ਤੇ ਆਪ ਤੁਸੀਂ ਸਾਰਿਆਂ ਨੇ ਆਪਣੇ ਪਰਿਵਾਰਾਂ ਦੇ ਵਿੱਚੋਂ, ਆਪਣੇ ਘਰਾਂ ਦੇ ਵਿੱਚੋਂ ਬਜ਼ੁਰਗ ਬੀਬੀਆਂ, ਬੇਟੀਆਂ, ਜਿਸ ਤਰੀਕੇ ਦੇ ਨਾਲ ਵੀ ਤੁਹਾਡੇ ਘਰ ਦੇ ਵਿੱਚ ਸਰਦਾ, ਉਸ ਤਰੀਕੇ ਨਾਲ ਤੁਸੀਂ ਆਪਣੇ ਪਰਿਵਾਰ ਚੋਂ ਇੱਕ ਇੱਕ ਭੈਣ ਨੂੰ ਜ਼ਰੂਰ ਲੈ ਕੇ ਆਉਣਾ। ਇਹ ਇਹ ਸੋਮਵਾਰ ਛੱਡ ਕੇ ਅਗਲਾ ਸੋਮਵਾਰ, ਅਗਲੇ ਸੋਮਵਾਰ ਨੂੰ ਮਾਤਾ ਭਾਗੋ ਦਲ ਦਾ ਜਿਹੜਾ ਕਾਫਲਾ ਪਿੰਡਾਂ ਦੇ ਵਿੱਚੋਂ ਆਉਣਾ, ਉਹ ਇਸ ਹੀ ਮੋਰਚੇ ਦੇ ਵਿੱਚ ਬੀਬੀਆਂ ਨੇ ਮੋਰਚਾ ਚਲਾਉਣਾ ਔਰ ਬੀਬੀਆਂ ਹੀ ਸਟੇਜ ਚਲਾਉਣਗੀਆਂ ਔਰ ਬੀਬੀਆਂ ਹੀ ਲੰਗਰ ਦੀ ਜਿਹੜੀ ਸੇਵਾ ਉਹ ਵਰਤਾਉਣਗੀਆਂ। ਤੁਸੀਂ ਆਪਣੇ ਮਨਾਂ ਦੇ ਵਿੱਚ ਇਹ ਗੱਲ ਪਾ ਲਓ ਕਿ ਅਸੀਂ ਅਗਲੇ ਜਿਹੜਾ ਸੋਮਵਾਰ ਆ ਆਹ ਛੱਡ ਕੇ ਉਸ ਦਿਨ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਆਉਣਾ। ਚਾਹੇ ਆਂਢ ਗੁਆਂਢ ਨੂੰ ਵੀ ਬੇਨਤੀ ਕਰੋ, ਜੇ ਤੁਹਾਡੇ ਰਿਸ਼ਤੇਦਾਰੀਆਂ ਵੀ ਨੇ ਇਹਨਾਂ ਪਿੰਡਾਂ 'ਚ, ਉਹਨਾਂ ਨੂੰ ਵੀ ਬੇਨਤੀ ਕਰੋ ਕਿ ਜਿਹੜੇ ਮਾਤਾ ਭਾਗੋ ਦਲ ਆ, ਉਸ ਮਾਤਾ ਭਾਗੋ ਦਲ ਨੂੰ ਇਸ ਮੋਰਚੇ ਦੇ ਵਿੱਚ ਆਪਾਂ ਬਰਾਬਰ ਦਾ ਹਿੱਸਾ ਰੱਖ ਕੇ ਇਸ ਮੋਰਚੇ ਦੀ ਜਿੱਤ ਪ੍ਰਾਪਤ ਕਰਨੀ ਆ। ਤੁਸੀਂ ਹੁਣ ਜਿੰਨੇ ਵੀ ਵੀਰ ਆਏ ਹੋ, ਗੋਗੀ ਜੀ ਨੂੰ ਕਹੂੰਗਾ ਉਧਰ ਨੂੰ ਜ਼ਰੂਰ ਕੈਮਰਾ ਕਰਨ, ਸਾਰੇ ਹੱਥ ਖੜੇ ਕਰਕੇ ਇਹ ਜੈਕਾਰਾ ਛੱਡੋ ਕਿ ਅਸੀਂ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਆਵਾਂਗੇ। ਬੋਲੇ ਸੋ ਨਿਹਾਲ। ਇਸੇ ਤਰ੍ਹਾਂ ਜੇ ਤੁਹਾਡੇ ਮਨ ਦੇ ਵਿੱਚ ਇਹ ਗੱਲ ਹੈ ਕਿ ਅਸੀਂ ਆਪਣੇ ਘਰਾਂ ਚੋਂ ਆਪਣੇ ਪਰਿਵਾਰਾਂ ਨੂੰ ਲੈ ਕੇ ਆਵਾਂਗੇ, ਤਾਂ ਸਾਨੂੰ ਕੋਈ ਵੀ ਸਰਕਾਰ ਰੋਕ ਨਹੀਂ ਸਕਦੀ ਸਾਡੇ ਮੋਰਚੇ ਨੂੰ ਜਿੱਤਣ ਤੋਂ। ਜੇ ਅੱਜ ਬੀਰਮੀ ਦੇ ਵਿੱਚ ਬੀਬੀਆਂ ਨੇ ਸਾਰੇ ਨਗਰ ਦੇ ਵਿੱਚ ਇੱਕ ਰੈਲੀ ਦੇ ਤੌਰ ਦੇ ਉੱਤੇ ਮਾਰਚ ਕੀਤਾ, ਫਿਰ ਨਾਲ ਉਹਦੇ ਬਸੈਮੀ ਦੇ ਵਿੱਚ ਮਾਰਚ ਕਰਨਾ, ਫਿਰ ਖੰਡੂਰ ਪਿੰਡ ਦੇ ਵਿੱਚ ਕਰਨਾ, ਰੁੜਕੇ ਦੇ ਵਿੱਚ ਕਰਨਾ, ਹਸਨਪੁਰ ਦੇ ਵਿੱਚ ਕਰਨਾ ਤੇ ਦਾਖੇ ਦੇ ਵਿੱਚ ਕਰਨਾ, ਇਹ ਸਾਰੇ ਪਿੰਡਾਂ ਦੇ ਨਾਲ ਨਾਲ ਬਾਕੀ ਵੀ ਜਿਹੜੇ ਪਿੰਡ ਨੇ ਉਹਨਾਂ ਨੂੰ ਆਪਾਂ ਤਿਆਰ ਕਰਨਾ। ਈਸੇਵਾਲ ਪਿੰਡ ਦੇ ਵਿੱਚ ਤੁਸੀਂ ਸਾਰਿਆਂ ਨੇ ਕਿੱਥੇ ਦੀ ਵੀ ਤੁਹਾਡੀ ਰਿਸ਼ਤੇਦਾਰੀ ਆ, ਕੋਈ ਦੋਸਤ ਮਿੱਤਰ ਆ, ਉਹਨਾਂ ਨੂੰ ਵੀ ਬੇਨਤੀ ਕਰਕੇ ਈਸੇਵਾਲ ਦੇ ਵਿੱਚੋਂ ਆਪਾਂ ਬੀਬੀਆਂ ਨੂੰ ਆਪਣੇ ਇਸ ਮੋਰਚੇ ਦੇ ਵਿੱਚ ਨਾਲ ਮਿਲਾਉਣਾ। ਤੁਸੀਂ ਇਹਦਾ ਸਾਥ ਦਿਓ, ਕਿਉਂਕਿ ਜੇ ਸਾਡੇ ਇਸ ਮੋਰਚੇ ਦੀ ਜਿੱਤ ਹੋਣੀ ਆ ਤਾਂ ਮਾਤਾ ਭਾਗੋ ਦਲ ਦੇ ਨਾਲ ਹੋਣੀ ਆ।
ਬੀਬੀਆਂ ਨੇ ਜਿਸ ਤਰੀਕੇ ਦੇ ਨਾਲ ਮੋਰਚੇ ਦੇ ਵਿੱਚ ਆਉਣਾ ਸ਼ੁਰੂ ਕੀਤਾ, ਉਸ ਦਿਨ ਦੀ ਸਰਕਾਰ ਆ ਜਿਹੜੀ ਉਹ ਪਿੱਛੇ ਨੂੰ ਹਟਦੀ ਜਾ ਰਹੀ ਆ। ਸਰਕਾਰ ਦੇ ਵਿੱਚ ਕਦੇ ਸਾਨੂੰ ਡੀਸੀ ਤਰਫੋਂ ਸੱਦਿਆ ਜਾਂਦਾ, ਕਦੇ ਏਡੀਸੀ ਤਰਫੋਂ ਸੱਦਿਆ ਜਾਂਦਾ, ਕਦੇ ਏਜੰਸੀਆਂ ਸਾਡੇ ਨਾਲ ਆ ਕੇ ਗੱਲ ਕਰਦੀਆਂ ਨੇ, ਕਦੇ ਸਾਡੇ ਨਾਲ IT cell ਦੇ ਜਿਹੜੇ ਮੁਲਾਜ਼ਮ ਨੇ ਉਹ ਆ ਕੇ ਗੱਲ ਕਰਦੇ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀਰੋ, ਕੋਈ ਵੀ ਇਸ ਮੋਰਚੇ ਸੰਬੰਧੀ ਕਿਸੇ ਵੀ ਪਿੰਡ ਦੇ ਵਿੱਚੋਂ ਕੋਈ ਸਰਪੰਚ ਆ, ਪੰਚ ਆ, ਲੰਬੜਦਾਰ ਆ, ਸਰਕਾਰ ਦੇ ਨਾਲ ਕੋਈ ਗੱਲ ਨਹੀਂ ਕਰੂਗਾ ਜਦ ਤੱਕ ਇੱਕੋ ਹੀ ਸਾਡਾ ਨਾਰਾ, ਸਾਡਾ ਬਿੱਲ ਵਾਪਸ ਲਓ, ਸਾਡੀਆਂ ਜ਼ਮੀਨਾਂ ਸਾਡੇ ਕੋਲੇ ਰਹਿਣ ਦਿਓ। ਓਨਾ ਚਿਰ ਕੋਈ ਵੀ ਸਰਕਾਰ ਨਾਲ ਗਲਾਡੇ ਨਾਲ ਕੋਈ ਵੀ ਗੱਲ ਨਹੀਂ ਕਰੂਗਾ। ਮੋਰਚੇ ਦੇ ਵਿੱਚ ਆਪਾਂ ਹਰ ਇੱਕ ਪਿੰਡ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਵੀਰ ਆ ਜਿਹੜੇ ਉਹ ਮੈਂਬਰਸ਼ਿਪ ਦੇ ਵਿੱਚ ਪਾਏ ਆ। ਉਹਨਾਂ ਵੀਰਾਂ ਦੇ ਵਿੱਚ ਹੀ ਮੀਟਿੰਗ ਦੇ ਵਿੱਚ ਜਿਹੜੀ ਇਹ ਸਰਕਾਰ ਗੱਲ ਕਰੂਗੀ ਤਾਂ ਕਰਾਂਗੇ, ਨਹੀਂ ਉਹਨਾਂ ਨਾਲ ਕੋਈ ਗੱਲ ਨਹੀਂ ਕਰਾਂਗੇ। ਤਕਰੀਬਨ ਦੋ ਸੌ ਦੇ ਉੱਤੇ ਵੀਰ ਆ ਇਸ ਮੋਰਚੇ ਦਾ ਮੈਂਬਰ ਆ। ਉਸ ਮੋਰਚੇ ਦੇ ਵਿੱਚੋਂ ਕੋਈ ਵੀ ਵੀਰ ਆਪੋ ਆਪਣੇ ਪਿੰਡਾਂ ਦੇ ਵਿੱਚ ਅਨਾਉਂਸ ਕਰਕੇ ਕਹੋ, ਕੋਈ ਲੰਬੜਦਾਰ ਕੋਈ ਸਰਪੰਚ ਨੂੰ ਜੇ ਕੋਈ ਸਰਕਾਰ ਧੱਕਾ ਕਰਦੀ ਆ ਤਾਂ ਮੋਰਚੇ ਦੇ ਵਿੱਚ ਆ ਕੇ ਦੱਸੋ, ਅਸੀਂ ਉਸ ਸਰਪੰਚ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੇ ਸਰਕਾਰ ਸਾਡੀ ਪੰਚਾਇਤਾਂ ਨੂੰ ਧਮਕੀਆਂ ਦਿੰਦੀ ਆ ਤਾਂ ਪੰਚਾਇਤਾਂ ਨੂੰ ਅਸੀਂ ਇਕੱਠੇ ਕਰਕੇ ਅਸਤੀਫੇ ਲੈ ਕੇ, ਬਹੁਤ ਸਰਪੰਚ ਸਾਡੇ ਕੋਲੇ ਆ ਚੁੱਕੇ ਨੇ, ਕਹਿੰਦੇ ਜੇ ਸਾਡੀਆਂ ਜ਼ਮੀਨਾਂ ਜਾ ਰਹੀਆਂ ਨੇ, ਸਾਡੇ ਕਿਸਾਨ ਰੁਲ ਰਹੇ ਨੇ, ਤਾਂ ਅਸੀਂ ਆਪਣੀਆਂ ਸਰਪੰਚੀਆਂ ਤੋਂ ਅਸਤੀਫੇ ਦੇ ਦਾਂਗੇ। ਤਕਰੀਬਨ ਹੁਣ ਤੱਕ ਮੇਰੇ ਕੋਲੇ ਨੌ ਸਰਪੰਚਾਂ ਦਾ ਨਾਂ ਆ ਚੁੱਕਿਆ ਜਿਹੜੇ ਸਰਪੰਚ ਤਿਆਰ ਨੇ ਕਿ ਅਸੀਂ ਅਸਤੀਫੇ ਦੇਣ ਨੂੰ ਤਿਆਰ ਆ। ਚੌਵੀ ਸਰਪੰਚ ਇਸ ਪਿੰਡਾਂ ਤੋਂ ਤਿਆਰ ਕਰਨੇ ਨੇ, ਸਰਕਾਰ ਦੇ ਮੂਹਰੇ ਅਸਤੀਫੇ ਲੈ ਕੇ ਰੱਖਾਂਗੇ। ਜੇ ਤੁਸੀਂ ਸਾਡੀਆਂ ਜ਼ਮੀਨਾਂ ਨਹੀਂ ਛੱਡਣੀਆਂ, ਚੱਕ ਲਓ ਆਪਣੇ, ਜਿਹੜੀਆਂ ਸਰਪੰਚੀਆਂ ਸਾਨੂੰ ਨਹੀਂ ਚਾਹੀਦੀਆਂ। ਐਸ ਜੇ ਸਰਪੰਚ ਪੱਟੀਆਂ ਵਾਲੇ ਸਰਪੰਚ ਦੀ ਮੈਂ ਤੁਹਾਨੂੰ ਗੱਲ ਦੱਸਣੀ ਚਾਹੁੰਦਾ, ਉਹ ਵੀਰ ਦੇ ਅੰਦਰ ਸਾਡੇ ਲੋਕਾਂ ਦਾ ਕਿੱਡਾ ਦਰਦ ਆ। ਦੋ ਵਾਰੀ ਸਟੇਜ ਦੇ ਉੱਤੇ ਆ ਕੇ ਆਖ ਕੇ ਕਿਹਾ ਕਿ ਮੈਨੂੰ ਆਪਣੇ ਲੋਕ ਚਾਹੀਦੇ ਆ, ਸਾਡੀਆਂ ਜ਼ਮੀਨਾਂ ਚਾਹੀਦੀਆਂ, ਮੈਂ ਇਹੋ ਜਿਹੀ ਸਰਪੰਚੀ ਸੌ ਵਾਰੀ ਵਾਰ ਦਿਆਂਗਾ। ਇਹ ਹੁੰਦੀ ਆ ਸਰਪੰਚੀ। ਜੇ ਤੁਹਾਡੇ ਕੋਲੇ ਤੁਹਾਡੇ ਲੋਕ ਹੀ ਨਾ ਰਹੇ ਤਾਂ ਤੁਹਾਡੀਆਂ ਸਰਪੰਚੀਆਂ ਕਿਸੇ ਕੰਮ ਦੀਆਂ ਨਹੀਂ ਗੀਆਂ। ਜੇ ਸਾਡੇ ਲੋਕਾਂ ਦਾ ਹੀ ਉਜਾੜਾ ਹੋ ਗਿਆ, ਜਿਹੜੀਆਂ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਨੇ ਉਹ ਸਾਡੀਆਂ ਸਰਪੰਚੀਆਂ ਨੂੰ ਕੀ ਕਰਨਗੀਆਂ? ਉਹ ਬੱਚੇ ਸਾਡੇ ਲੋਕਾਂ ਦੇ ਵਿੱਚ ਬੈਠ ਕੇ ਕੀ ਕਿਹਾ ਕਰਨਗੇ ਕਿ ਸਾਡੇ ਬਜ਼ੁਰਗਾਂ ਨੇ ਸਾਨੂੰ ਸਾਡੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਗਵਾ ਦਿੱਤੀਆਂ, ਹੁਣ ਅਸੀਂ ਕਿੱਥੇ ਜਾਣਾ? ਸੋ ਮੈਂ ਬੇਨਤੀ ਕਰਦਾ ਪੰਡਤ ਬਰਿੰਦਰ ਜੀ ਨੂੰ, ਪੰਡਤ।